ਜਿਹੜੀ ਆਪਾਂ ਆਹ ਵੀਡੀਓ ਅੱਜ ਲੈ ਕੇ ਪਹੁੰਚੇ ਹਾਂ ਅਸੀਂ, ਇੱਕ ਤਰ੍ਹਾਂ ਦਾ ਤੁਹਾਡੇ ਖਾਤਰ ਸੁਨਹਿਰੀ ਮੌਕਾ ਹੀ ਲੈ ਕੇ ਪਹੁੰਚੇ ਹਾਂ, ਕਿਉਂਕਿ ਆਪਾਂ ਜਿਹੜਾ ਮਕਾਨ ਅੱਜ ਵੀਡੀਓ 'ਚ ਲੈ ਕੇ ਪਹੁੰਚੇ ਹਾਂ, ਜਮਾ ਸਸਤਾ ਲੈ ਕੇ ਪਹੁੰਚੇ ਹਾਂ। 7 ਲੱਖ ਰੁਪਇਆ ਮਾਲਕ ਨੇ ਮੰਗਿਆ ਕੁੱਲ, ਤੇ ਮਾਲਕ ਕਹਿੰਦੇ ਸੀਗੇ ਮੌਕੇ ਤੇ ਹੋਰ ਵੀ ਰੇਟ ਕਰ ਲਾਂਗੇ। ਵੀਡੀਓ 'ਚ ਦੋ ਘਰ ਆਪਾਂ ਲੈ ਕੇ ਪਹੁੰਚੇ ਹਾਂ, ਇੱਕ ਤਾਂ 7 ਲੱਖ ਰੁਪਇਆ ਰੇਟ ਤੁਹਾਨੂੰ ਦੱਸ ਹੀ ਦਿੱਤਾ ਸੀ, ਇੱਕ ਦਾ ਰੇਟ ਤੁਹਾਨੂੰ ਵੀਡੀਓ 'ਚ ਦੱਸ ਦਾਂਗੇ। ਸਾਰੀ ਆਪਾਂ ਗੱਲਬਾਤ ਕਰਦੇ ਹਾਂ ਜੀ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ, 7380 ਪੂਰਾ 26173। ਆਪਣੇ ਕੋਲੇ ਭੇਜੋ ਵੀਡੀਓ, ਜਾਣਕਾਰੀ, ਫੋਟੋਆਂ। ਜੇ ਤੁਸੀਂ ਵੀ ਐਡ ਕਰਵਾਉਣੀ ਹੈ, ਫ੍ਰੀ ਚ ਆਪਾਂ ਐਡ ਲਾ ਦੇਵਾਂਗੇ। ਚਲੋ ਜੀ, ਆਪਾਂ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ, ਜ਼ਿਆਦਾ ਟਾਈਮ ਨਹੀਂ ਖਰਾਬ ਕਰਦੇ। ਜਿਹੜਾ ਘਰ ਆਪਾਂ ਪਹਿਲੇ ਨੰਬਰ ਤੇ ਲੈ ਕੇ ਪਹੁੰਚੇ ਹਾਂ ਅਸੀਂ, ਇਹਦੀ ਆਪਾਂ ਪਹਿਲਾਂ ਸਾਰੀ ਗੱਲਬਾਤ ਕਰਦੇ ਹਾਂ। ਜਿਹੜਾ 7 ਲੱਖ ਦਾ ਘਰ ਲੈ ਕੇ ਪਹੁੰਚੇ ਹਾਂ, ਉਹਦੀ ਵੀ ਸਾਰੀ ਗੱਲ ਕਰਾਂਗੇ ਅਸੀਂ, ਉਹਦੀ ਗੱਲਬਾਤ ਆਪਾਂ ਅੱਗੇ ਕਰਾਂਗੇ। ਜਿਹੜਾ ਪਹਿਲੇ ਨੰਬਰ ਤੇ ਤੁਸੀਂ ਘਰ ਦੇਖ ਰਹੇ ਹੋ, ਇਹਨੂੰ ਚੈੱਕ ਕਰੋ ਇੱਕ ਵਾਰੀ। ਡਬਲ ਸਟੋਰੀ ਬਣਿਆ ਹੋਇਆ ਜੀ, ਕੋਠੀ ਟਾਈਪ ਬਣਿਆ ਹੋਇਆ, ਪੂਰਾ ਵਧੀਆ ਕੰਮ ਮਾਲਕ ਨੇ ਕਰਵਾਇਆ ਹੋਇਆ, ਜਿੰਨਾ ਵੀ ਕਰਵਾਇਆ ਹੋਇਆ, ਪੱਥਰ ਵਗੈਰਾ ਲੱਗਿਆ ਹੋਇਆ ਸੀ। ਵਧੀਆ ਕਮਰੇ ਮਿਲ ਜਾਣਗੇ, ਵਧੀਆ ਰਸੋਈ ਮਿਲ ਜੂਗੀ, ਡਬਲ ਰਸੋਈ ਆਪਾਂ ਨੂੰ ਮਿਲ ਜੂਗੀ, ਉੱਤੇ ਵੀ ਹੈ, ਥੱਲੇ ਵੀ ਹੈ, ਥੱਲੇ ਵੀ ਬਾਥਰੂਮ ਹੈ ਤੇ ਉੱਤੇ ਵੀ ਹੈ ਜੀ। ਕੰਮ ਮਾਲਕ ਨੇ ਵਧੀਆ ਕਰਵਾ ਰੱਖਿਆ। ਬਾਕੀ ਤੁਹਾਨੂੰ ਕੱਲੀ ਕੱਲੀ ਚੀਜ਼ ਵੀਡੀਓ 'ਚ ਦੇਖਣ ਨੂੰ ਮਿਲ ਜੂਗੀ। ਜੇ ਆਪਾਂ ਇਸ ਘਰ ਦੀ ਥਾਂ ਦੀ ਗੱਲ ਕਰੀਏ ਤਾਂ ਮਾਲਕ ਨੇ 3 ਬਿਸਵੇ ਥਾਂ ਦੱਸੀ ਹੈ ਜੀ। ਜਿਹੜੀ ਇਹ 3 ਬਿਸਵੇ ਥਾਂ, ਇਹ ਆਪਾਂ ਨੂੰ ਮਿਲੂਗੀ ਰਜਿਸਟਰੀ ਵਾਲੀ, ਰਜਿਸਟਰੀ ਵਾਲੀ ਹੈ ਜੀ, ਰਜਿਸਟਰੀ ਪੱਕੀ, ਇੰਤਕਾਲ ਵਗੈਰਾ ਸਾਰਾ ਕੁਝ ਚੜੂਗਾ ਜੀ। ਬਾਕੀ ਵੀਡੀਓ 'ਚ ਕੱਲੀ ਕੱਲੀ ਚੀਜ਼ ਇਹਨਾਂ ਨੇ ਦਿਖਾਈ ਵੀ ਹੈ ਜੀ ਤੇ ਕੱਲੀ ਕੱਲੀ ਚੀਜ਼ ਇਹਨਾਂ ਨੇ ਦੱਸੀ ਵੀ ਹੈ। ਜਿਹੜਾ ਕੁਝ ਇਹਨਾਂ ਨੇ ਦੱਸਿਆਗਾ, ਉਹ ਤੁਹਾਨੂੰ ਮੈਂ ਵੀਡੀਓ 'ਚ ਦੱਸ ਹੀ ਰਿਹਾ ਸੀ। ਰੰਗ ਦਾ ਕੰਮ ਮਾਲਕ ਨੇ ਵਧੀਆ ਕਰਵਾ ਰੱਖਿਆ, ਥੱਲੇ ਦੀ ਰਸੋਈ ਪੂਰੀ ਵਧੀਆ ਬਣੀ ਹੋਈ ਹੈ। ਬਾਕੀ ਉੱਤੇ ਦੀ ਗੱਲ ਕਰੀਏ ਤਾਂ ਉੱਤੇ ਵੀ ਰਸੋਈ ਬਣੀ ਹੋਈ ਹੈ। ਉੱਤੇ ਕੀ ਕੁਝ ਬਣਿਆ ਜੀ, ਉਹ ਤੁਹਾਨੂੰ ਵੀਡੀਓ 'ਚ ਦੇਖਣ ਨੂੰ ਮਿਲ ਜੂਗਾ, ਕਿਉਂਕਿ ਵਾਰੀ ਸਰ ਇਹਨਾਂ ਨੇ ਵੀਡੀਓ ਬਹੁਤ ਵਧੀਆ ਆਪਣੇ ਕੋਲੇ ਬਣਾ ਕੇ ਭੇਜੀ ਆ ਤੇ ਵੀਡੀਓ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਜੀ। ਇਹ ਘਰ ਪੂਰਾ ਵਧੀਆ ਬਣਿਆ ਹੋਇਆ ਸੀ, ਮਾਲਕ ਨੇ ਬਣਵਾਇਆ ਵੀ ਵਧੀਆ ਹੋਇਆ ਤੇ ਮਾਲਕ ਦਾ ਆਪ ਦਾ ਪਰਸਨਲ ਇਹ ਘਰ ਹੈ ਜੀ। ਕਿਸੇ ਡੀਲਰ ਦਾ, ਕਿਸੇ ਬਿਲਡਰ ਦਾ ਇਦਾਂ ਦਾ ਕੁਝ ਨਹੀਂ ਹੈਗਾ ਜੀ, ਮਾਲਕ ਦਾ ਆਪ ਦਾ ਘਰ ਹੈ। ਤੁਸੀਂ ਜਾ ਕੇ ਦੇਖੋਗੇ, ਤੁਹਾਨੂੰ ਆਪ ਮਿਲਣਗੇ ਜੀ, ਮਾਲਕ ਘਰੇ ਮਿਲਣਗੇ ਤੇ ਪਰਿਵਾਰ ਸਾਰਾ ਘਰ ਦੇ ਅੰਦਰ ਰਹਿੰਦਾਗਾ। ਤੇ ਤੁਸੀਂ ਖਰੀਦਣਾ ਜੇ ਚਾਹੁੰਦੇ ਹੋ ਤਾਂ ਤੁਹਾਡੀ ਜਿਹੜੀ ਗੱਲ ਹੋਊਗੀ, ਤੁਹਾਨੂੰ ਜਿਹੜਾ ਨੰਬਰ ਆਪਾਂ ਦੇਵਾਂਗੇ ਵੀਡੀਓ 'ਚ, ਉਹ ਡਾਇਰੈਕਟ ਮਾਲਕ ਦਾ ਨੰਬਰ ਹੋਵੇਗਾ ਜੀ। ਤੁਸੀਂ ਮਾਲਕ ਨਾਲ ਸਿੱਧੀ ਗੱਲ ਕਰ ਲਿਓ ਤੇ ਸਿੱਧੀ ਗੱਲਬਾਤ ਕਰਕੇ ਤੇ ਉਹ ਤੋਂ ਬਾਅਦ ਜਾ ਕੇ ਦੇਖ ਕੇ ਘਰ ਨੂੰ ਤੇ ਉਹ ਤੋਂ ਬਾਅਦ ਖਰੀਦ ਸਕਦੇ ਹੋ ਜੀ। ਬਾਕੀ ਰੇਟ ਇਹਨਾਂ ਨੇ ਜਿਹੜਾ ਕਿਹਾ, ਇੱਕ ਵਾਰੀ ਫਿਕਸ ਵਾਂਗੂ ਇਹਨਾਂ ਨੇ ਕਿਹਾ ਸੀ। ਬਾਕੀ ਕਹਿੰਦੇ ਸੀਗੇ ਮਾੜਾ ਮੋਟਾ 19-20 ਦਾ ਫਰਕ ਹੋ ਸਕਦਾ, ਜ਼ਿਆਦਾ ਨਹੀਂ ਹੋਣਾ। ਇਹਨਾਂ ਨੇ 14.5 ਲੱਖ ਰੁਪਏ ਡਿਮਾਂਡ ਕੀਤੀ ਹੈ ਜੀ। 14.5 ਲੱਖ ਦੇ ਵਿੱਚੋਂ ਰੇਟ ਹੋਰ ਵੀ ਕੀਤਾ ਜਾਊਗਾ ਜੀ। ਬਾਕੀ ਇਹ ਪਹਿਲਾ ਘਰ ਤੁਸੀਂ ਦੇਖ ਰਹੇ ਹੋ ਜੀ, ਇਹਦਾ ਰੇਟ 14.5 ਲੱਖ ਰੁਪਏ ਜਿਹੜਾ ਤੁਸੀਂ ਦੇਖ ਰਹੇ ਹੋ। ਜਿਹੜਾ 7 ਲੱਖ ਦਾ ਘਰ ਹੈ, ਉਹਦੀ ਆਪਾਂ ਗਾਹਾਂ ਗੱਲ ਕਰਾਂਗੇ ਜੀ। ਤੇ ਪਹਿਲਾਂ ਜਿਹੜਾ ਘਰ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਇਹਦੀ ਸਾਰੀ ਗੱਲਬਾਤ ਕਰ ਰਹੇ ਹਾਂ ਜੀ।
ਤੇ ਆ ਜਿਹੜਾ ਆਪਾਂ ਨੂੰ ਘਰ ਮਿਲੂਗਾ ਜੀ, ਬਰਨਾਲੇ ਏਰੀਆ 'ਚ ਮਿਲੂਗਾ। ਲੋਕੇਸ਼ਨ ਤੁਹਾਨੂੰ ਮੈਂ ਦੱਸ ਦਿੰਦਾ ਜੀ, ਸਾਰਾ ਕੁਝ ਕਨਫਰਮ ਕਰਵਾ ਦਿੰਦਾ, ਤੁਸੀਂ ਨੋਟ ਕਰ ਲਿਓ ਜੀ ਜਾਂ ਦੇਖ ਲਿਓ ਜਾਂ ਸਕਰੀਨਸ਼ਾਟ ਲਾ ਕੇ ਰੱਖ ਲਿਓ ਜੀ, ਸਕਰੀਨ ਤੇ ਵੀ ਸਾਰਾ ਕੁਝ ਲਿਖਿਆ ਆ ਜਾਊਗਾ। ਬਰਨਾਲਾ ਤਾਂ ਖਾਸ ਇਹਨਾਂ ਦਾ ਏਰੀਆ, ਬਰਨਾਲਾ ਸਿਟੀ ਹੈ ਜੀ, ਸੰਧੂ ਪੱਟੀ ਇਹਨਾਂ ਦਾ ਏਰੀਆ ਜੀ। ਬਾਬਾ ਜੀਵਨ ਸਿੰਘ ਗੁਰੂ ਘਰ ਗਲੀ ਨੰਬਰ 4 ਦੇ ਵਿੱਚ ਤੁਹਾਨੂੰ ਇਹ ਘਰ ਦੇਖਣ ਨੂੰ ਮਿਲੂਗਾ ਜੀ। ਕੋਈ ਜਾ ਕੇ ਦੇਖਣਾ ਚਾਹੁੰਦਾਗਾ, ਤੁਸੀਂ ਜਾ ਕੇ ਦੇਖ ਵੀ ਸਕਦੇ ਹੋ। ਬਾਕੀ ਤੁਹਾਨੂੰ ਸਾਰਾ ਕੁਝ ਮੈਂ ਦੱਸ ਹੀ ਰਿਹਾ ਜੀ। ਮਾਲਕ ਨੇ ਦੱਸਿਆ ਵੀ ਟੋਟਲ 5 ਤਾਂ ਕਮਰੇ ਬਣੇ ਹੋਏ ਨੇ, 2 ਰਸੋਈ ਹੈ, 2 ਬਾਥਰੂਮ ਹੈ ਜੀ, ਡਬਲ ਸਟੋਰੀ ਹੈ। ਬਾਕੀ ਰਜਿਸਟਰੀ, ਇੰਤਕਾਲ ਸਾਰਾ ਕੁਝ ਨਾਲ ਮਿਲੂਗਾ ਜੀ, ਤੁਹਾਨੂੰ ਮੈਂ ਦੱਸ ਹੀ ਦਿੱਤਾ ਸੀਗਾ। ਐਮਰਜੈਂਸੀ ਪੈਸਿਆਂ ਦੀ ਬਹੁਤ ਜ਼ਿਆਦਾ ਮਜਬੂਰੀ ਲੋੜ ਕਰਕੇ ਇਹ ਘਰ ਵੇਚਣਾ ਹੈਗਾ। ਮਾਲਕ ਕਹਿੰਦੇ ਨੇ ਵੀ ਬਹੁਤ ਵੱਡੀ ਮਜਬੂਰੀ ਹੈ ਮੈਨੂੰ ਤੇ ਵੇਚਣਾ ਪੈ ਰਿਹਾ ਘਰ, ਤੇ ਆਹ ਘਰ ਤੁਸੀਂ ਖਰੀਦਣਾ ਚਾਹੁੰਦੇ ਹੋ ਜੀ ਤਾਂ ਤੁਸੀਂ ਜਾ ਕੇ ਦੇਖ ਵੀ ਸਕਦੇ ਹੋ। ਤੇ ਜਾਣ ਤੋਂ ਪਹਿਲਾਂ ਇੱਕ ਵਾਰੀ ਮਾਲਕ ਨਾਲ ਪੂਰੀ ਗੱਲਬਾਤ ਕਰ ਲਿਓ ਜੀ। 7206898105, 7306898105। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੋਈ ਤੁਸੀਂ ਪੂਰੀ ਗੱਲਬਾਤ ਕਰ ਸਕਦੇ ਹੋ। ਸਾਰਾ ਕੁਝ ਤੁਹਾਨੂੰ ਮੈਂ ਕਨਫਰਮ ਕਰਵਾਈ ਦਿੱਤਾ ਸੀ। ਹੁਣ ਮੈਨੂੰ ਦੱਸੋ ਤੁਸੀਂ, ਤੁਹਾਨੂੰ ਘਰ ਕਿਵੇਂ ਦਾ ਲੱਗਿਆ ਇਹ? ਜੇ ਤੁਹਾਨੂੰ ਘਰ ਪਸੰਦ ਆਇਆ ਸੀ, ਵਧੀਆ ਲੱਗਿਆ, ਤਾਂ ਜ਼ਰੂਰ ਆਪਣੀ ਵੀਡੀਓ ਲਾਈਕ ਕਰ ਦਿਓ ਜੀ। ਤੇ ਵੀਡੀਓ ਖਤਮ ਨਹੀਂ ਹੋਈ ਜੀ, ਅੱਗੇ ਜਿਹੜਾ ਆਪਾਂ 7 ਲੱਖ ਦਾ ਘਰ ਲੈ ਕੇ ਪਹੁੰਚੇ ਹਾਂ ਉਹਦੀ ਵੀ ਸਾਰੀ ਗੱਲ ਕਰਦੇ ਹਾਂ। ਪਹਿਲਾਂ ਮੈਨੂੰ ਇਸ ਘਰ ਵਾਸਤੇ ਦੱਸੋ ਜਿਹੜਾ 14.5 ਲੱਖ ਦਾ ਤੁਹਾਨੂੰ ਆਪਾਂ ਦਿਖਾਇਆਗਾ। ਜੇ ਪਸੰਦ ਆਇਆ, ਵਧੀਆ ਲੱਗਿਆ, ਜ਼ਰੂਰ ਸ਼ੇਅਰ ਕਰ ਦਿਓ ਵੀਡੀਓ ਨੂੰ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਜਿੰਨੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ ਤੇ ਆਪਣੀ ਵੀਡੀਓ ਹਰ ਰੋਜ਼ ਜੇ ਤੁਸੀਂ ਦੇਖਣਾ ਚਾਹੁੰਦੇ ਹੋ ਜੀ ਤਾਂ ਡੇਲੀ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਦੇ ਹਾਂ ਜੀ। ਅਲੱਗ-ਅਲੱਗ ਏਰੀਏ ਚੋਂ, ਪਿੰਡਾਂ ਦੇ ਵਿੱਚੋਂ, ਸ਼ਹਿਰਾਂ ਦੇ ਵਿੱਚੋਂ ਘਰ, ਕੋਠੀ, ਮਕਾਨ ਦੀ ਵੀਡੀਓ ਡੇਲੀ ਆਪਾਂ ਲੈ ਕੇ ਆਉਂਦੇ ਹਾਂ। ਜੇ ਤੁਸੀਂ ਹਰ ਰੋਜ਼ ਆਪਣੀ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਥੱਲੇ ਇੱਕ ਚਿੱਟੇ ਜਿਹੇ ਰੰਗ ਦਾ Subscribe ਦਾ ਬਟਨ ਦਿੱਤਾ ਹੋਇਆ ਸੀ, ਉਹਨੂੰ ਲਾਜ਼ਮੀ ਦੱਬ ਦਿਓ। Subscribe ਦਾ ਫਾਇਦਾ ਇਹ ਹੁੰਦਾ, ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਤੁਹਾਡੇ ਕੋਲੇ ਉਸੇ ਵੇਲੇ ਆਪਣੀ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜਾਊਗਾ ਤੇ ਉਸੇ ਵੇਲੇ ਤੁਸੀਂ ਆਪਣੀ ਨਵੀਂ ਵੀਡੀਓ ਦੇਖ ਲਓਗੇ ਜੀ। ਤੇ ਹਰ ਰੋਜ਼ ਆਪਣੀ ਵੀਡੀਓ ਆਉਂਦੀ ਰਹਿੰਦੀ ਹੈ ਜੀ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ, ਤੁਸੀਂ ਵੀ ਐਡ ਕਰਵਾਉਣੀ ਹੈ, ਤੁਹਾਡੇ ਕੋਲੇ ਕੋਈ ਘਰ ਹੈ, ਕੋਠੀ ਹੈ, ਮਕਾਨ ਹੈ, ਤੁਹਾਡੇ ਰਿਸ਼ਤੇਦਾਰਾਂ ਕੋਲੇ, ਕਿਸੇ ਕੋਲੇ ਵੀ ਹੈ, ਵੇਚਣਾ ਚਾਹੁੰਦੇ ਹੋ ਤਾਂ ਆਪਣਾ WhatsApp number ਤੁਹਾਨੂੰ ਮਿਲ ਹੀ ਗਿਆ ਸੀ, 73800 ਪੂਰਾ 26173। ਬਾਕੀ ਉੱਤੇ ਪੂਰੀ ਵੀਡੀਓ 'ਚ ਲਿਖਿਆ ਰਹਿੰਦਾ ਹੈਗਾ। ਆਪਣੇ ਕੋਲੇ ਭੇਜ ਦਿਓ, ਫਰੀ ਦੇ ਵਿੱਚ ਆਪਾਂ ਐਡ ਲਾ ਦਾਂਗੇ, ਪੂਰੀ ਵਧੀਆ ਵੀਡੀਓ ਬਣਾ ਲਿਓ, ਜਾਣਕਾਰੀ ਸਾਰੀ, ਤੇ ਬਸ ਹੋਰ ਕੁਝ ਆਪਾਂ ਨੂੰ ਚਾਹੀਦਾ ਨਹੀਂਗਾ। ਤੇ ਗੱਲ ਕਰਾਂਗੇ ਸੈਕਿੰਡ ਘਰ ਦੀ। ਜਿਹੜਾ ਘਰ ਆਪਾਂ ਸੈਕਿੰਡ ਲੈ ਕੇ ਪਹੁੰਚੇ ਹਾਂ, ਤੁਸੀਂ ਇੱਕ ਵਾਰੀ ਵੀਡੀਓ ਚੈੱਕ ਕਰੋ ਜੀ। ਸ਼ਾਇਦ ਤੁਸੀਂ ਪਹਿਲਾਂ ਵੀ ਇਹ ਘਰ ਦੇਖਿਆ ਹੋਵੇ ਤੇ ਮਾਲਕ ਨੇ ਛੇਤੀ ਤੋਂ ਛੇਤੀ ਵੇਚਣਾ ਹੈਗਾ ਤੇ ਇਹਨਾਂ ਨੇ ਕਿਹਾ ਹੈਗਾ ਵੀ ਅਸੀਂ ਛੇਤੀ ਵੇਚਣਾ, ਰੇਟ ਹੋਰ ਵੀ ਮਾੜਾ ਮੋਟਾ ਕਰ ਲਾਂਗੇ। ਇੱਕ ਵਾਰੀ 7 ਲੱਖ ਰੁਪਈਆ ਡਿਮਾਂਡ ਹੈਗੀ। ਜੇ ਆਪਾਂ ਗੱਲ ਕਰੀਏ ਤਾਂ ਪੂਰਾ ਵਧੀਆ ਘਰ ਆਪਾਂ ਨੂੰ ਮਿਲੂਗਾ। ਜਗ੍ਹਾ ਦੀ ਗੱਲ ਕਰੀਏ, 4 ਵਿਸਵੇ ਥਾਂ ਮਾਲਕ ਨੇ ਦੱਸੀ ਹੈਗੀ, 4 ਵਿਸਵੇ ਥਾਂ, ਘਰ ਪੂਰਾ ਵਧੀਆ ਬਣਿਆ ਹੋਇਆ ਸੀ। ਅੰਦਰ ਦਾ ਕੰਮ ਪੂਰਾ ਵਧੀਆ ਹੋਇਆ, ਬਾਹਰ ਦਾ ਸਾਰਾ ਕੰਮ ਵਧੀਆ ਹੋਇਆ, ਰੰਗ ਰੋਗਨ ਦਾ ਕੰਮ ਵਧੀਆ ਹੋਇਆ ਸੀ, ਬਾਥਰੂਮ ਪੂਰਾ ਵਧੀਆ ਬਣਿਆ ਹੋਇਆ। ਬਾਕੀ ਤੁਸੀਂ ਆਪ ਹੀ ਇੱਕ ਵਾਰੀ ਚੈੱਕ ਕਰੋ ਜੀ। 7 ਲੱਖ ਰੁਪਇਆ ਕੋਈ ਰੇਟ ਦਾ ਜ਼ਿਆਦਾ ਨਹੀਂ ਹੈਗਾ ਜੀ। 7 ਲੱਖ ਦੇ ਵਿੱਚੋਂ ਰੇਟ ਹੋਰ ਵੀ ਮਾੜਾ ਮੋਟਾ ਹੋ ਜਾਊਗਾ। ਜੇ ਆਪਾਂ ਏਰੀਆ ਦੀ ਗੱਲ ਕਰੀਏ ਤਾਂ ਏਰੀਆ ਇਹਨਾਂ ਦਾ ਮੂਨਕਾ ਜੀ, ਪਿੰਡ ਹੈਗਾ ਜੀ ਇਹਨਾਂ ਦਾ ਪਾਠੂਆਂ, ਹਮੀਰਗੜ੍ਹ ਦੇ ਨਾਲ ਹੀ ਹੈ ਜੀ ਬਿਲਕੁਲ। 7 ਲੱਖ ਰੁਪਈਆ ਇਹਨਾਂ ਨੇ ਡਿਮਾਂਡ ਕੀਤੀ ਆ। ਕੋਈ ਵੀ ਜਾ ਕੇ ਦੇਖਣਾ ਚਾਹੁੰਦਾ ਗਾ ਘਰ ਨੂੰ ਤਾਂ ਇੱਕ ਵਾਰੀ ਜਾਇਓ ਜ਼ਰੂਰ, ਜੇ ਕਿਸੇ ਨੂੰ ਪਸੰਦ ਆਏ, ਕੋਈ ਖਰੀਦਣ ਦਾ ਹੈਗਾ ਚਾਹਵਾਨ। ਤੇ ਮਾਲਕ ਦਾ ਮੋਬਾਈਲ ਨੰਬਰ ਵੀ ਤੁਹਾਨੂੰ ਮੈਂ ਨਾਲ ਦੀ ਨਾਲ ਨੋਟ ਕਰਵਾ ਦੇਣਾ ਜੀ, 83600 ਪੂਰਾ 24 801, 83600 ਪੂਰਾ 24 801। ਕਿਸੇ ਵੀ ਤਰ੍ਹਾਂ ਦੀ ਗੱਲ ਕਰਨੀ ਹੋਈ ਮਾਲਕ ਨਾਲ ਸਿੱਧੀ ਡਾਇਰੈਕਟ ਗੱਲ ਕਰ ਲਿਓ ਜੀ। ਗੱਲਬਾਤ ਜਦੋਂ ਹੋ ਗਈ ਪੂਰੀ, ਉਹ ਤੋਂ ਬਾਅਦ ਜਾ ਕੇ ਦੇਖ ਲਿਓ ਤੇ ਖਰੀਦ ਸਕਦੇ ਹੋ ਜੀ। ਬਾਕੀ ਅੰਦਰ ਦੀ ਵੀਡੀਓ, ਬਾਹਰ ਦੀ ਵੀਡੀਓ ਸਾਰਾ ਕੁਝ ਇਹਨਾਂ ਨੇ ਵਧੀਆ ਦਿਖਾਏਗਾ। ਅੰਦਰੋਂ ਤੁਸੀਂ ਚੈੱਕ ਕਰੋ ਜੀ। ਛੱਤ ਆਪਾਂ ਨੂੰ ਟਾਇਲ ਬੱਤਿਆਂ ਵਾਲੀ ਮਿਲੂਗੀ, ਗਾਡਰ ਵਾਲੀ। ਬਾਕੀ ਛੱਤ ਵਧੀਆ ਜੀ, ਉੱਪਰੋਂ ਸਾਰੀ ਛੱਤ ਪੱਕੀ ਆ। ਬਾਕੀ ਰੰਗ ਦਾ ਕੰਮ ਦੇਖੋ, ਕਮਰੇ ਖੁੱਲੇ ਡੁੱਲੇ ਬਣੇ ਹੋਏ ਨੇ ਜਿਹੜੇ, ਇਹ ਤੁਸੀਂ ਚੈੱਕ ਕਰੋ ਜੀ। ਤੁਹਾਨੂੰ ਬਾਕੀ ਮੈਂ ਉਮੀਦ ਕਰਦਾ ਘਰ ਇਹ ਪਸੰਦ ਆ ਗਿਆ ਹੋਊਗਾ। ਜੇ ਘਰ ਪਸੰਦ ਆਇਆ ਜੀ, ਵਧੀਆ ਲੱਗਿਆ ਤਾਂ ਜਰੂਰ ਲਾਈਕ, ਸ਼ੇਅਰ, ਚੈਨਲ ਨੂੰ Subscribe ਕਰਨਾ ਨਾ ਭੁੱਲਿਓ। ਸਾਰਾ ਕੁਝ ਕਰ ਦਿਆ ਕਰੋ ਜੀ, ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਜੀ। ਬਾਕੀ ਅਗਲੀ ਵੀਡੀਓ ਵਾਸਤੇ ਵੀ ਕਮੈਂਟ ਲਾਜ਼ਮੀ ਕਰ ਦਿਓ। ਕੋਈ ਵੀ ਖਰੀਦਣ ਦਾ ਚਾਹਵਾਨ ਹੈ, ਕਿਸੇ ਨੇ 14.5 ਲੱਖ ਵਾਲਾ ਪਿਛਲਾ ਘਰ ਦੇਖਣਾ, ਉਹਨਾਂ ਨਾਲ ਤੁਸੀਂ ਗੱਲ ਕਰ ਲਿਓ, ਉਹਨਾਂ ਦੇ ਮਾਲਕ ਨਾਲ। ਜੇ ਕਿਸੇ ਨੇ ਇਹ ਘਰ ਖਰੀਦਣਾ ਤਾਂ ਇਹਨਾਂ ਦੇ ਮਾਲਕ ਨਾਲ ਗੱਲ ਕਰ ਲਿਓ ਜੀ। ਬਾਕੀ ਅਗਲੀ ਵੀਡੀਓ ਵਾਸਤੇ ਕਮੈਂਟ ਕਰਨਾ ਨਾ ਭੁੱਲਿਓ ਜੀ, ਅਗਲੀ ਵੀਡੀਓ ਵਾਸਤੇ ਵੀ ਕਮੈਂਟ ਕਰ ਦਿਓ। ਮਿਲਦੇ ਹਾਂ ਜਲਦੀ ਆਪਾਂ। ਐਡ ਕਰਵਾਉਣੀ ਹੈ ਭੇਜੋ ਆਪਣੇ ਕੋਲੇ, ਫ੍ਰੀ ਦੇ ਵਿੱਚ ਐਡ ਲਾ ਦੇਂਗੇ, ਉੱਤੇ ਆਪਣਾ WhatsApp number ਲਿਖਿਆ ਰਹਿੰਦਾ ਜੀ। ਜੇ ਤੁਹਾਨੂੰ ਆਪਣੀ ਵੀਡੀਓ ਪਸੰਦ ਆਈ ਹੈ ਤੇ ਕੋਈ ਹੋਰ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਤੁਹਾਨੂੰ ਦੋ ਵੀਡੀਓ ਹੋਰ ਮਿਲ ਗਈਆਂ ਹੋਣਗੀਆਂ, ਉਹਨਾਂ ਵਿੱਚੋਂ ਇੱਕ ਤੇ ਕਲਿੱਕ ਕਰੋ ਤੇ ਅਗਲੀ ਵੀਡੀਓ ਦੇਖੋ ਜੀ।